ਆਨ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀਗੀ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਐ ਐ ਉਹਦੇ ਆਲੇ-ਦਾਲੇ ਪੁਲਿਸ ਬਿਠਾਤੀ ਮੇਰੀ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੁੰਡਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਐ ਮੰਨ ਗਏ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਸ਼੍ਰੀ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਖਾਉਤੀ ਸਿਫਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਿਆ ਕੱਟਣਾ ਹੋਈ ਨੂੰ ਹਰਜੇਸ ਗਰਗ ਕੋਈ ਪ੍ਰਧਾਨ ਆ ਸਿਫਸਨ ਦਾ ਮੁਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕਿਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ੍ਹ ਧਰਨਾ ਪ੍ਰਦਰਸ਼ਨ ਕਰ ਰਹੇ ਸੋ ਬੰਦੇ ਚੱਕਲੇ ਪੁਲਿਸ ਨੇ ਉਸ ਬੰਦੇ ਨੂੰ ਰਜੈਸ ਗਰ ਨੂੰ ਵੀ ਸਿਕਿਉਰਟੀ ਮਿਲੀ ਹੋਈ ਹੈ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਿਕਿਉਰਟੀ ਦਿਵਾਉਣ ਦੇ ਲਈ ਉਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਉਹ ਗੁੰਡਾ ਕਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਹੈ ਅਸ਼ਲੀਲਤਾ ਫਲਾ ਰਿਹਾ ਹੈ ਉਹਨਾਂ ਨੂੰ ਸਿਕਿਉਰਟੀਆ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਬਣੇ ਖੜੇ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲਓ ਆ ਕਰਤੂਤ ਸੁਣ ਲਓ ਆ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ ਆ ਦੇਖੋ ਆ ਦੇਖ ਲਓ ਮਾੜਾ ਜ ਆਹਾ ਆਪਣਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਇਆ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣ ਆ ਦੇਖ ਲਓ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਹਾਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲਾ ਨਹੀਂ ਪੜਨੇ ਆ ਪੜਨੇ ਤਾਂ ਇਹ ਸਿਸ਼ੋਧਿਏ ਵਰਗਿਆ ਨੇ ਕੇਦਰੀਵਾਲ ਵਰਗਿਆ ਨੇ ਆ ਅਰਨ ਨਹਿਰ ਵਰਗਿਆ ਨੇ ਬੈਬਕੁਮਾਰ ਵਰਗਿਆ ਨੇ ਉਹ ਅੰਤਰੇ ਕੋਲੇ ਕੋੜਾ ਕੰਮ ਹੀ ਨਹੀਂ ਪੰਤ ਤਾਂ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜਦੇ ਪਰ ਹਿੰਦੀ ਚ ਛਾਪਣਗੇ ਇਹ ਤਾਂ ਆ ਕੇ ਉੱਥੇ ਆਪਣੇ ਨਾਬੇ ਉਦਘਾਟਨ ਵੀ ਇੱਕ ਹਿੰਦੀ ਚ ਕਰ ਗਏ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਮੇ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆ ਸਰਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ ਉਹਦੇ ਵਿੱਚੋਂ ਪਹਿਲਾਂ ਤਾਂ ਇਹ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਨਾ ਨੇ ਪਰ ਉਹਦੇ ਵਿੱਚ ਪਤਾ ਕੀ ਕੀਤਾ ਨਾ ਨੇ ਧਿਆਨ ਨਾਲ ਸੁਣ ਲਿਓ ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀ ਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ 'ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਤੇ TCS ਇੱਕ ਪ੍ਰਾਈਵੇਟ ਕੰਪਨੀ ਠੇਕਾ ਦਿੱਤਾ ਹੋਇਆ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਹੈ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਹੈ ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਤਾਂਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦਾ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣੇ 'ਚ 30% यूपीज 40% ਹੈ ਮਹਾਰਾਸ਼ਟਰ ਚ 50% ਹੈ Rajasthan 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਕਿ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਣੀ ਹੈ ਇਹ ਸਾਰੀਆਂ ਸ਼ਾਸ਼ਾ ਹੋ ਰਹੀਆਂ ਇਹੀ ਕਲਪ ਦੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁੱਟਪਣਿਆ ਮਗਰ ਤੁਰੇ ਫਿਰਦੇ ਹੋ ਤਮਾਸ਼ਵੀਂ ਬਣ ਕੇ ਨਜ਼ਾਰੇ ਲੈਣੇ ਹੋ ਸਵਾਦ ਲੈਣੇ ਹੋ ਆ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂ ਵਰਗੇ ਦੀ ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ ਇਹਨਾਂ ਦੀ ਗੱਲ ਕੀਤੀ ਹੁੰਦੀ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਨਾਲ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਸੋਡਾ ਆ ਹਿੱਕ ਤੇ ਕੱਲ ਗੱਡਦਾ ਓਏ ਆ 50 60000 ਏਕੜ ਛੋੜੀ ਜ਼ਮੀਨ ਰੋਕ ਲਈ ਛੋੜੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ ਰੋਕਣ ਜਾ ਰਹੇ ਆ ਛੋੜੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਉਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਸੋਡੀਆਂ ਨੌਕਰੀਆਂ ਖੋ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਰੌਲਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੇ ਖੋਪੜ ਤੋਂ ਆਪਣੇ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਆ ਤੁਹਾਡੇ ਭਵੰਤ ਵਰਗੇ ਆ ਅ ਜਿੰਨੇ ਸੋਡੇ ਪਹਿਲਾ ਵਾਲੇ ਰਹੇ ਆ ਬਾਦਲ ਕੈਪਟਨ ਸਾਰੇ ਜਿੰਨੇ ਸੋਡੇ ਹੋਰ ਇਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਇੱਕ ਲਠੋਕ ਰਹੇ ਆ ਪੰਜਾਬ ਦੀ ਇੱਕ ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦੇ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬਾਲਾਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਹੈ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਹ ਸੁਣਨਾ ਹੈ ਧੰਗ ਸੁਣਨਾ ਹੈ ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਬੱਚੇ ਇਹਨਾਂ ਗਾਂਦਾ ਗੰਦੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਤੂੰ ਕੌਣ ਲੋਕ ਨੇ ਉਹ ਬਲੇਤੋਂ ਆਏ ਹੋਏ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਧੱਕੇ ਹੀ ਪਚਾਉਣਾ ਵੀ ਕਰ ਕਰ ਪਚਾ ਦਿਆ ਗੱਲਾਂ ਨੂੰ ਆ ਪਚਾ ਦੋ ਇਹ ਗੱਲ ਤੇ ਲੜੋਂਗੇ ਨਾ ਗੱਲਾਂ ਖਤ ਵਿਰੋਧ ਕਰੋਗੇ ਇਕੱਠੇ ਹੋਵੇਂ ਹੋਵੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢੱਡਾ ਤੁਹਾਡਾ ਰਹੇਗਾ ਢੱਡਾ ਦੇ ਸਕੇ ਰਹੇਗੇ ਤੁਹਾਡੇ ਲਈ ਧਰਤੀ ਪਾਣੀ ਤੁਹਾਡੇ 15 ਸਾਲ ਦੇ ਬੱਚਾ ਤੁਹਾਡੇ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾ ਦਿੱ ਸਾਨੂੰ ਕੋਈ ਲੈਣਾ ਦੇਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸ ਦਾ ਪਾਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਸੋਹਣੀਆਂ ਇਤਿਹਾਸ ਦੀਆਂ ਢਾ ਢੇਰੀ ਕਰਤੀਆਂ ਸਾਨੂੰ ਕੋਈ ਦਿਨਾਂ ਦਿਨਾਂ ਨਹੀਂ ਸਾਨੂੰ ਤਾਂ ਕਰਾ ਢਿੱਡ ਚਾਹੀਦਾ ਹੈ ਪੈਸਾ ਮਿਲ ਜੇ ਢਿੱਡ ਭਰ ਜੇ ਬਸ ਖਾਲ ਗਿਆ ਪੀ ਲਿਆ ਗੱਡੀ ਚੱਕੀ ਉਧਰ ਨੂੰ ਤੁਰ ਗਏਦ ਨੂੰ ਚੁੱਕੇ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਸੋ ਰੱਬ ਦਾ ਵਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਝ ਨਹੀਂ ਬਿਗੜਿਆ ਚੱਕ ਕੇ ਝੂਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੀ ਐਨੀ ਪੀਲਾ ਆ ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਵੀ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ ਨੌਕਰੀਆਂ ਚ ਕਰ ਰਿਹਾ ਛੋੜੀਆਂ ਜ਼ਮੀਨਾਂ ਦੱਬਣ ਚ ਕਰ ਰਿਹਾ ਬਹੁਤ ਵੱਡੀ ਗਦਾਰੀ ਕਰ ਰਿਹਾ ਸੁਣ ਮੂੰਹ ਤੋੜ ਜਵਾਬ ਦਿਓ ਲੁਧਿਆਣੇ ਦੀਆਂ ਚੋਣਾਂ ਨੇ ਉੱਥੇ ਸਵਾਲ ਪੁੱਛੋ ਆ ਸਾਰੇ ਇਹਨਾਂ ਦੇ ਫਿਰਦੇ ਆ 90 92 ਜਿਹੜੇ ਆ ਗੂੰਗੇ ਜਿਹੜੇ ਇਹਨਾਂ ਨੇ ਬੋਲੇ ਆ ਦੂਤ ਕਰ ਇਹਨਾਂ ਦੇ ਫਿਰ ਜਾਓ ਉੱਥੇ ਐ ਵੋਟਾਂ ਮੰਗਦੇ ਹੱਥ ਬੰਨ੍ਹਦੇ ਫਿਰਦੇ ਆ ਘਰ ਘਰ ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਸੀ ਕਰਦੇ ਆ ਵੀ ਆ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ